ਸ਼ੁਰੂ ਕਰਦੇ ਹਾਂ ਆਪਾਂ ਡੋਨਾਲਡ ਟਰੰਪ ਤੋਂ, ਕਿਉਂਕਿ ਟਰੰਪ ਸਾਹਿਬ ਜਿਹੜੇ ਹੈਗੇ ਨੇ ਉਹ ਕੋਈ ਨਾ ਕੋਈ ਬਿਆਨ, ਕੋਈ ਨਾ ਕੋਈ ਗੱਲ ਐਸੀ ਉਹ ਕਰਦੇ ਹੀ ਰਹਿੰਦੇ ਆ ਕਿ ਚਰਚਾ ਦੇ ਵਿੱਚ ਰਹਿਣ। ਅਤੇ ਉਹ ਇੱਧਰ ਭਾਰਤ ਵਾਲੇ ਪਾਸੇ ਪਤਾ ਨਹੀਂ ਕੈਸੀ ਦੋਸਤੀ ਨਿਭਾਉਂਦੇ ਨੇ ਜਾਂ ਫਿਰ ਕੈਸੀ ਕਹਿ ਲਓ ਕਿ ਕੋਈ ਮਨ 'ਚ ਜ਼ਹਿਰ ਜਿਹਾ ਲਈ ਬੈਠੇ ਨੇ ਕਿ ਕੋਈ ਨਾ ਕੋਈ ਗੱਲ ਐਸੀ ਕਰ ਦਿੰਦੇ ਆ। ਹੁਣ ਕਹਿੰਦੇ ਵੀ ਟੈਰਿਫ ਲਾਉਣਾ ਪੰਜ ਸੌ ਪਰਸੈਂਟ, ਸੰਸਦ ਦੇ ਵਿੱਚ ਬਿੱਲ ਲੈ ਕੇ ਜਾਣਾ, ਜੇ ਪਾਸ ਹੋ ਗਿਆ ਤਾਂ ਫਿਰ ਪਤਾ ਨਹੀਂ ਅੱਗੇ ਕੀ ਹੋਣਾ। ਪਰ ਇੱਕ ਚੀਜ਼ ਤੇ ਮਿੰਟੂ ਜੀ ਹੈ, ਜਿਹੜਾ ਵੀ ਉਹਦੇ ਕਿਸੇ ਵਿਰੋਧੀ ਦੇ ਨਾਲ ਖੜ੍ਹ ਜਾਂਦਾ, ਉਹ ਉਹਨੂੰ ਕਹਿੰਦਾ ਵੀ ਤੈਨੂੰ ਤਾਂ ਬਾਅਦ 'ਚ ਦੇਖੂ, ਪਹਿਲਾਂ ਜਿਹੜਾ ਨਾਲ ਖੜ੍ਹਾ ਇਹਨੂੰ ਵੇਖ ਲਾਂ ਮੈਂ। ਇਹ ਹਿਸਾਬ ਕਿਤਾਬ ਹੈ ਉਹਦਾ।
ਨਹੀਂ ਨਹੀਂ, ਮੈਂ ਤੇ ਮੰਨਦਾ ਕਿ ਉਹ ਤੁਸੀਂ ਕਿਹਾ ਨਾ ਵੀ ਉਹ ਬਿੱਲ ਜਾਣਾ, ਜੋ ਸਮਝ ਲਓ ਹੋ ਗਿਆ ਹੋ ਗਿਆ, ਉਹ ਨਹੀਂ ਮੰਨਦਾ ਕਿਸੇ ਦੀ। ਉਹ ਸੰਸਦ ਸੰਸਦ ਵੀ ਮੈਨੂੰ ਲੱਗਦਾ ਕਿ ਉਹਨੇ ਪਲਟ ਦੇਣਾ ਸਾਰਾ ਕੁਝ।
ਹੂੰ
ਉਹ ਤੇ ਸਰ ਦੱਬੀ ਆਉਂਦਾ ਕੰਮ। ਉਹ ਤੇ ਯੂਰਪ ਦੇ ਨਾਲ ਵੀ ਮੱਥਾ ਲਾ ਬੈਠਾ ਹੈ, ਕਹਿੰਦਾ ਗ੍ਰੀਨਲੈਂਡ ਚਾਹੀਦਾ ਹੈ।
ਹੂੰ
ਉਹ ਕਿਸੇ ਦੀ ਨਹੀਂ ਮੰਨਦਾ, ਮੈਨੂੰ ਨਹੀਂ ਲੱਗਦਾ, ਬਸ ਸਿਵਾਏ ਆਪਦੀ ਘਰ ਵਾਲੀ ਤੋਂ ਉਹ ਨਹੀਂ ਮੰਨਦਾ ਕਿਸੇ ਦੀ।
ਹੂੰ
ਮਲੈਨੀਆ ਤੇ ਭਾਵੇਂ ਉਹਨੂੰ ਮਨਾ ਮਨੂ ਲੈਂਦੀ ਹੋਵੇ, ਬਾਕੀ ਉਹ ਦੱਬੀ ਤੁਰਿਆ ਆਉਂਦਾ, ਦੱਬੀ ਤੁਰਿਆ ਆਉਂਦਾ।
ਜੀ।
ਬਈ ਗੱਲ ਪਤਾ ਕੀ ਆ ਸੁਖਮ ਸਾਹਿਬ, ਕਿ ਪੰਜ ਪਰਸੈਂਟ ਟੈਰਿਫ ਜੇ ਮੰਨ ਲਓ ਇੰਪੋਜ਼ ਹੁੰਦਾ ਇੰਡੀਆ ਤੇ, ਤੁਸੀਂ ਵੇਖੋ ਕਿ ਹੁੰਦਾ ਹੈ ਕਿ ਨਹੀਂ ਉਹ ਬਾਅਦ ਦੀ ਗੱਲ ਆ, ਪਰ ਸਾਡਾ ਕੱਲ੍ਹ ਸ਼ੇਅਰ ਬਾਜ਼ਾਰ ਜਿਹੜਾ ਹੈ ਉਹਦਾ ਐਸਾ ਗੋਤਾ ਆਇਆ, ਐਸਾ ਗੋਤਾ ਆਇਆ ਕਿ ਲਗਭਗ ਪੌਣੇ ਅੱਠ ਲੱਖ ਕਰੋੜ ਰੁਪਈਆ ਡੁੱਬ ਗਿਆ ਇਨਵੈਸਟਰਸ ਦਾ।
ਹੂੰ ਜੀ।
ਇਹ ਤੇ ਇੱਕ ਪਤਾ ਪਤਾ ਨਹੀਂ ਕਿਹੋ ਜਿਹੀਆਂ ਸ਼ਕਤੀਆਂ ਲੈ ਕੇ ਜੰਮਿਆ ਕਿ ਇਹਦੇ ਬੋਲ ਦੇ ਨਾਲ ਹੀ ਕਈ ਕਈ ਲੱਖ ਕਰੋੜ ਰੁਪਈਆ ਜਿਹੜਾ ਸਵਾਹਾ ਹੋ ਜਾਂਦਾ ਹੈ।
ਸੱਚੀ ਗੱਲ ਹੈ, ਬਿਲਕੁਲ।
ਹੁਣ ਜੇ ਆਪਾਂ ਗੱਲ ਕਰੀਏ ਕਿ ਬਈ ਜੇ ਅਸੀਂ ਇਸ ਆਧਾਰ ਨੂੰ ਲੈ ਕੇ ਚੱਲਦੇ ਹਾਂ ਕਿ ਟੈਰਿਫ ਦੀ ਸਮੱਸਿਆ ਇੱਦਾਂ ਦੀ ਹੋ ਸਕਦੀ ਹੈ, ਸਰ ਬਹੁਤ ਵੱਡੀ ਗੱਲ ਹੋ ਜਾਏਗੀ।
ਹੂੰ
ਤੁਹਾਨੂੰ ਪਤਾ ਕਿ ਜੇ ਮੰਨ ਲਓ ਪੰਜ ਸੌ ਪਰਸੈਂਟ ਟੈਰਿਫ ਦੀ ਗੱਲ ਕਰੀਏ ਤਾਂ ਨੰਬਰ ਇੱਕ ਕਿ ਤੁਹਾਡੀ ਚੀਜ਼ ਜਿਹੜੀ ਅਮਰੀਕਾ 'ਚ ਇੱਕ ਡਾਲਰ ਦੀ ਸੀ ਉਹ ਬਾਅਦ 'ਚ ਹੋ ਗਈ ਡੇਢ ਦੀ ਟੈਰਿਫ ਦੇ ਬਾਅਦ।
ਹੂੰ ਜੀ।
ਜੋ ਛੇ ਡਾਲਰ ਦੀ ਹੋ ਗਈ, ਇਹਦਾ ਮਤਲਬ ਇਹ ਹੈ ਕਿ ਤੁਹਾਡਾ ਜਿਹੜਾ ਮਾੜਾ ਮੋਟਾ ਐਕਸਪੋਰਟ ਸੀ ਉਹਦੇ ਵੀ ਵਾਜੇ ਵੱਜ ਗਏ।
ਬਿਲਕੁਲ।
ਅੱਛਾ, ਦੂਜੀ ਗੱਲ ਤੇ ਆ ਜਾਓ, ਫੇਰ ਆ ਜਾਓ ਤੁਸੀਂ ਵੀ ਰਸ਼ੀਆ ਤੋਂ ਕੱਲਾ ਉਹ ਕਹਿੰਦੇ ਤੇਲ ਨਹੀਂ, ਗੈਸ ਜਾਂ ਜਿਹੜੇ ਨਿਊਕਲੀਅਰ ਪਰਮਾਣੂ ਬਿਜਲੀ ਘਰ ਹੁੰਦੇ ਆ ਜਿਹੜੇ, ਕਿ ਉਹਨਾਂ ਵਾਸਤੇ ਜੇ ਤੁਸੀਂ ਕੁਝ ਚੀਜ਼ ਵਾਸਤੇ ਖਰੀਦਿਆ ਤਦ ਵੀ ਗੈਸ ਵੀ, ਹਾਂਜੀ, ਤੇ ਫਿਰ ਤੁਸੀਂ ਉਹ ਜਿਹੜੇ ਕੁਝ ਆਪਣੇ ਹੈਗੇ ਨੇ ਪਾਵਰ ਪਲਾਂਟ ਇਸ ਤਰ੍ਹਾਂ ਦੇ ਕਿ ਜਿੱਥੋਂ ਜਿਹੜੀਆਂ ਪਰਮਾਣੂ ਚੀਜ਼ ਵਸਤਾਵਾਂ ਆਉਂਦੀਆਂ ਨੇ, ਤਾਂ ਉਹ ਉਧਰੋਂ ਕੀ ਬਣੇਗਾ?
ਹੂੰ ਸਾਰੇ ਕਾਸੇ 'ਤੇ ਹੀ ਕਹਿ ਲਓ ਹੌਲੀ ਹੌਲੀ। ਹੂੰ ਜੀ। ਹੂੰ
ਫਿਰ ਇਸ ਤੋਂ ਇਲਾਵਾ ਇੱਕ ਵੱਡਾ ਸੰਕਟ ਇਹ ਹੈ ਕਿ ਤੁਹਾਡਾ ਰੁਪਈਆ ਡਿੱਗ ਰਿਹਾ ਤੇ ਜਦੋਂ ਤੁਸੀਂ ਤੇਲ ਦੀ ਖਰੀਦੋ ਫਰੋਖਤ ਕਰਨੀ, ਹੁਣ ਰਸ਼ੀਆ ਤੋਂ ਬਾਅਦ ਜੇ ਕਿਸੇ ਕੋਲ ਜਾਓਗੇ ਤੁਹਾਡੇ ਕੋਲ ਆਪਸ਼ਨ ਕੀ ਨੇ?
ਹੂੰ
ਓਪੈਕ ਵੈਨਜ਼ੂਏਲਾ ਤੇ ਹੁਣ ਮੈਨੂੰ ਲੱਗਦਾ ਕਿ ਅਜੇ ਅੱਜ ਵੀ ਜੇ ਅਮਰੀਕਾ ਕੰਪਨੀਆਂ ਉੱਥੇ ਜਾਣ, ਅਮਰੀਕਾ ਦੀਆਂ ਕੰਪਨੀਆਂ, ਤੇ ਸਾਲ ਡੇਢ ਸਾਲ ਮੈਨੂੰ ਨਹੀਂ ਲੱਗਦਾ ਕਿ ਉੱਥੋਂ ਤੇਲ ਨਿਕਲ ਆਏਗਾ।
ਜੀ।
ਈਰਾਨ ਤੇ ਪਹਿਲਾਂ ਸੈਂਕਸ਼ਨ ਲੱਗੇ, ਤੇਲ ਕਿੱਥੋਂ ਖਰੀਦੋਗੇ?
ਹੂੰ
ਤੇਲ ਖਰੀਦੋਗੇ ਜਾ ਕੇ ਤੁਸੀਂ ਇਹਨਾਂ ਤੋਂ, ਓਪੇਕ ਕੰਟਰੀਆਂ ਤੋਂ, ਜਿਹੜੀਆਂ ਓਪੇਕ ਕੰਟਰੀਜ਼ ਨੇ ਉਹਨਾਂ ਤੋਂ ਨਾ, ਓਪੇਕ ਕੰਟਰੀਆਂ ਪਲੱਸ ਵੈਸੇ ਵਨ ਵੀ ਆ ਜਾਂਦਾ ਉਹਦੇ ਵਿੱਚ, ਪਰ ਉੱਥੇ ਜੇ ਟਰਕੀ ਵੀ ਪਹੁੰਚ ਗਿਆ ਪਿੱਛੇ, ਚਾਈਨਾ ਵੀ ਪਹੁੰਚ ਗਿਆ,
ਹੂੰ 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 ਫਿਰ ਉੱਥੇ ਵੀ ਮੁਸ਼ਕਲ।
ਚਾਈਨਾ ਵੀ ਬਹੁਤ ਖਰੀਦਦਾਰ ਹੈ, ਤਾਂ ਇਹਦਾ ਮਤਲਬ ਹੈ ਕਿ ਸੀਮਤ ਉਤਪਾਦਨ ਤੇ ਵੱਧ ਡਿਮਾਂਡ, ਤੇ ਤੁਸੀਂ ਖਰੀਦਣਾ ਹੈ ਡਾਲਰ 'ਚ, ਰੁਪਈਆ ਤੁਹਾਡਾ ਕਮਜ਼ੋਰ ਹੈ, ਡਾਲਰ ਹੋਰ ਚੜ੍ਹੇਗਾ, ਡਾਲਰ ਹੋਰ ਰੁਪਈਏ ਦੇ ਮੁਕਾਬਲੇ, ਵੈਸੇ ਡਾਲਰ ਡਾਊਨ ਹੋ ਰਿਹਾ ਪਰ ਰੁਪਈਏ ਦੇ ਮਾਮਲੇ 'ਚ ਮਜ਼ਬੂਤ ਹੋ ਰਿਹਾ, ਤਾਂ ਫਿਰ ਉਸ ਸੂਰਤ 'ਚ ਕੀ ਕਰੋਗੇ?
ਹੂੰ ਜੀ। ਹੂੰ ਜੀ ਜੀ। ਹੂੰ
ਅੱਛਾ, ਕੱਲਾ ਤੁਹਾਡਾ ਐਕਸਪੋਰਟ ਨਹੀਂ ਮਰਨਾ, ਕਿਉਂਕਿ ਦੇਖੋ ਜੇ ਤੇਲ ਦੀਆਂ ਕੀਮਤਾਂ ਥੋੜ੍ਹੀਆਂ ਬਹੁਤੀਆਂ ਇੱਧਰ ਉੱਧਰ ਹੁੰਦੀਆਂ ਤਾਂ ਸਰ ਕੱਲਾ ਤੁਹਾਡਾ ਐਕਸਪੋਰਟ ਨਹੀਂ ਪ੍ਰਭਾਵਿਤ ਹੋਣਾ, ਇੰਡੀਆ 'ਚ ਪਲਾਸਟਿਕ ਦਾਣਾ ਕਿੱਥੋਂ ਬਣਦਾ?
ਹੂੰ
ਉਹ ਵੀ ਤੇ ਇਹਨਾਂ ਦਾ ਬਾਈ ਪ੍ਰੋਡਕਟ ਹੈ ਨਾ,
ਜੀ ਜੀ।
ਜੋ ਪੈਟਰੋਲੀਅਮ ਪ੍ਰੋਡਕਟ ਨੇ ਇਹਨਾਂ ਦਾ ਹੀ ਬਾਈ ਪ੍ਰੋਡਕਟ ਹੈ। ਤੇ ਕੱਲ੍ਹ ਨੂੰ ਪਲਾਸਟਿਕ ਦਾ ਜਿਹੜਾ ਧੰਦਾ ਕਰਨ ਵਾਲੇ ਵਪਾਰੀ, ਉਹਨਾਂ ਦਾ ਇਨਪੁਟ ਕਾਸਟ ਨਾ ਵਧੇਗਾ।
ਹੂੰ
ਅੱਜ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਤਾਂ ਹੋਰ ਕਿੰਨੀਆਂ ਚੀਜ਼ਾਂ ਨੇ, ਉਹ ਸਾਰੇ ਖਰਚ ਅਖੀਰ ਭਾਰ ਕਿਹਦੇ ਤੇ ਪਊਗਾ? ਮਤਲਬ ਕਿ ਛੱਪਨ,
ਪਹਿਲਾਂ ਵਪਾਰੀ ਤੇ ਫਿਰ ਲੋਕਾਂ ਤੇ, ਹਨਾ।
ਹਾਂਜੀ, ਛੱਪਨ ਇੰਚ ਸੀਨਾ ਜਿਹੜਾ ਹੈ ਉਹ ਬਿਲਕੁਲ ਹੀ ਪਤਾ ਨਹੀਂ ਕਿਉਂ ਸਾਹ ਲੈਣਾ ਹੀ ਬੰਦ ਹੋ ਗਿਆ।
ਹੂੰ
ਉਹਨੂੰ ਤੇ ਦਮ ਕੋਈ ਕੱਢਣਾ ਚਾਹੀਦਾ ਹੈ ਨਾ ਇਸ ਸਾਰੇ ਵਰਤਾਰੇ ਦੇ ਸੰਦਰਭ ਦੇ ਵਿੱਚ।
ਟਰੰਪ ਸਾਹਿਬ ਤੇ ਕੁਛ ਵੀ ਕਹਿੰਦੇ ਰਹਿੰਦੇ ਨੇ, ਮੈਨੂੰ ਮਿਲਣ ਵਾਸਤੇ ਫੋਨ ਕਰਦੇ ਮੋਦੀ ਸਾਹਿਬ, ਇੱਦਾਂ ਸੀ ਉੱਦਾਂ ਸੀ, ਪਤਾ ਨਹੀਂ ਇੱਧਰ ਕੋਈ ਪ੍ਰਤੀਕਰਮ ਨਹੀਂ ਆਉਂਦਾ, ਕੋਈ ਜਵਾਬ ਨਹੀਂ ਆਉਂਦਾ, ਜੋ ਕਹਿ ਰਿਹਾ ਬਸ ਸੱਤ ਹੀ ਸੱਤ ਹੈ ਕੰਮ।
ਨਿਰਮਲ ਸਿੱਧੂ ਨੇ ਇੱਕ ਵਾਰੀ ਗੀਤ ਗਾਇਆ ਸੀ, ਬੜਾ ਸੋਹਣਾ ਗੀਤ ਸੀ, ਸਾਨੂੰ ਆਪਣਿਆਂ ਤੋਂ ਖਤਰਾ ਹੈ, ਗੈਰਾਂ ਦੇ ਮਾਰਿਆਂ ਨਹੀਂ ਮਰਦੇ।
ਹੂੰ
ਇਸ ਵੇਲੇ ਨਰਿੰਦਰ ਮੋਦੀ ਨੂੰ ਉਹਨਾਂ ਦੇ ਦੋਸਤ ਹੀ ਰਗੜ ਰਹੇ ਨੇ।
ਜੀ ਬਿਲਕੁਲ।
ਇਹ ਕਹਿੰਦੇ ਹੁੰਦੇ ਸਨ ਬਈ ਟਰੰਪ ਮੇਰਾ ਪਰਮ ਮਿੱਤਰ ਹੈ, ਉਹ ਵੀ ਕਹਿੰਦਾ ਸੀ ਮੋਦੀ ਮੇਰਾ ਪਰਮ ਮਿੱਤਰ ਹੈ।
ਹੂੰ
ਪਤਾ ਨਹੀਂ ਇਹਨਾਂ ਦੀ ਮਿੱਤਰਤਾ ਕਿੰਨੀ ਕੁ ਪਰਮ ਆ, ਪਰ ਇਹ ਆ ਕਿ ਜਿਹੜਾ ਇਸ ਵੇਲੇ ਟਰੰਪ ਦਾ ਕਰਮ ਆ ਉਹ ਤੇ ਬਸ ਗਾਂਹ ਦੀਆਂ ਗੱਲਾਂ ਨੇ। ਜੇ ਇਹੋ ਜਿਹਾ ਤੁਹਾਡਾ ਕੋਈ ਯਾਰ ਆ ਨਾ, ਤੇ ਇਹਦੇ ਨਾਲੋਂ ਤੇ ਚੰਗਾ ਵੀ ਇਹੋ ਜਿਹੇ ਕਪੱਤੇ ਯਾਰ ਨਾਲੋਂ ਤੇ ਸੌ ਦੁਸ਼ਮਣ ਬਣ ਜਾਣ ਨਾ, ਉਹ ਹੀ ਠੀਕ ਆ।
ਸੱਚੀ ਗੱਲ, ਸੱਚੀ।
ਤੋ ਇਸ ਕਰਕੇ ਇਹ ਬਹੁਤ ਗੁੰਝਲਦਾਰ ਸਥਿਤੀ ਹੈ ਇਸ ਵੇਲੇ ਪੂਰੇ ਜਹਾਨ ਦੀ, ਇਹਦਾ ਪਤਾ ਹੀ ਕੁਛ ਨਹੀਂ ਹੈ।
ਹੂੰ
ਰਾਤ ਨੂੰ ਇਹਨੇ ਮਤਲਬ ਕਿ ਉੱਠਣਾ ਬਾਥਰੂਮ ਜਾਣ ਵਾਸਤੇ ਤੇ ਉਦੋਂ ਹੀ ਇਹਨੇ ਕੋਈ ਪਟਾਕਾ ਪਾ ਦੇਣਾ, ਦਿਮਾਗ ਵੀ ਆਪਦਾ ਇਹਦਾ, ਸ਼ਕਤੀਆਂ ਵੀ ਆਪਦੀਆਂ, ਤੇ ਉਹ ਜਿਹਦੇ ਤੇ ਪੋਸਟ ਪਾਉਂਦਾ ਉਹ ਵੀ ਤੇ ਆਪਦਾ ਹੀ ਬਣਾਈ ਫਿਰਦਾ।
ਆਪਦਾ ਹੀ ਹੈ ਬਿਲਕੁਲ, ਉਹ ਐਂ ਵੀ ਨਹੀਂ ਕੋਈ ਪੋਸਟ ਉਡਾ ਦੂਗਾ, ਕੋਈ ਬਲੌਕ ਕਰ ਦੂਗਾ, ਨਹੀਂ, ਸਭ ਕੁਝ ਆਪਣਾ ਹੀ ਹੈ।
ਆ ਪਤਾ ਨਹੀਂ ਕੀ ਉਹਦਾ ਨਾਮ ਆ, ਟਰੁੱਥ ਕੇ ਕਿਹੜਾ, ਉਹ ਉਹਦੇ ਤੇ ਚੇਪ ਦਿੰਦਾ, ਬਸ ਦੁਨੀਆ ਬਸ ਆਪ ਸੌਂ ਜਾਂਦਾ ਕਰਕੇ ਪੋਸਟ, ਤੇ ਨੀਂਦਰਾਂ ਨਹੀਂ ਆਉਂਦੀਆਂ, ਤੇਰੇ ਤੋਂ ਬਗੈਰ ਨੀਂਦਰਾਂ ਨਹੀਂ ਆਉਂਦੀਆਂ, ਉਹ ਹਿਸਾਬ ਨੀਂਦਰਾਂ ਵਾਲਾ ਹੋ ਜਾਂਦਾ ਜੀ।
ਹੂੰ ਹੂੰ ਲੋਕਾਂ ਦੀ ਨੀਂਦ ਉਡਾ ਦਿੰਦਾ। ਜੀ ਬਿਲਕੁਲ। ਮਿੰਟੂ ਜੀ, ਸਾਹਿਲ ਸੇਠੀ ਸਾਹਿਬ ਕਹਿ ਰਹੇ ਨੇ ਕਿ ਅੱਜ ਸ਼ਾਮ U S supreme court ਦਾ ਫੈਸਲਾ ਹੈ ਟੈਰਿਫ ਨੂੰ ਲੈ ਕੇ, ਕਿ ਟਰੰਪ ਦਾ ਜਿਹੜਾ ਟੈਰਿਫ ਹੈ ਉਹ ਇਲੀਗਲ ਹੈ ਜਾਂ ਲੀਗਲ ਹੈ।
ਹਾਂਜੀ, ਦੂਜੀਆਂ ਕੋਰਟਾਂ ਤੇ ਤੁਹਾਨੂੰ ਪਤਾ ਹੀ ਆ ਇਹਦੇ ਵਿਰੁੱਧ ਭੁਗਤੀ ਚੁੱਕੀਆਂ, ਤੇ ਜੇ ਸੁਪਰੀਮ ਕੋਰਟ ਚੋਂ ਫੈਸਲਾ ਆ ਗਿਆ, ਇਹ ਸਿਆਣਾ ਬਣ ਕੇ ਉਹਨੂੰ ਮੰਨ ਲਏਗਾ?
ਹੂੰ। ਜੀ ਜੀ।
ਇਹਦੇ ਤੇ ਵੀ ਪ੍ਰਸ਼ਨ ਚਿੰਨ੍ਹ ਆ ਨਾ।
ਹੂੰ।
ਤੇ ਮੰਨਦਾ ਹੀ ਕੁਛ ਨਹੀਂ ਸਰ, ਤੇ ਮੰਨਦਾ ਹੀ ਨਹੀਂ ਕਿਸੇ ਦੀ।
ਜੀ।
ਤੇ ਮੈਂ ਤੇ ਤੁਹਾਨੂੰ ਦੱਸਿਆ, ਤੇ ਨਾਟੋ ਨੂੰ ਤੋੜ ਦੇਣ ਲੱਗਾ। ਗ੍ਰੀਨਲੈਂਡ ਨੂੰ ਜਿੱਥੇ ਆਏਗਾ ਤਾਂ ਨਾਟੋ ਟੁੱਟ ਗਿਆ।
ਜੀ।
ਇਹ ਯੂਐਨ ਨੂੰ ਟਿੱਚ ਜਾਣਦਾ, ਪੈਰਿਸ ਡੀਲ ਚੋਂ ਬਾਹਰ ਹੈ। ਜਾਪਾਨ ਨੂੰ ਕਹਿੰਦਾ ਕਾਹਦੀ ਤੁਹਾਡੀ ਹਿਫਾਜ਼ਤ ਕਰੀਏ ਓਏ।
ਹੂੰ।
ਇੰਡੀਆ ਦਾ ਇੱਕ ਅਲਾਈਅੰਸ ਸੀਗਾ ਸ਼ਾਇਦ ਸੋਲਰ ਵਾਲੇ ਮਾਮਲੇ 'ਚ, ਜਿਹਦੇ 'ਚ ਇੰਡੀਆ ਨੰਬਰਦਾਰ ਸੀ, ਉਹ ਵੀ ਛੱਡ ਦਿੱਤਾ ਸੀ।
ਜੀ।
ਮਨੀਰ ਨੂੰ ਕਹਿੰਦਾ ਕਿ ਬਹੁਤ ਮੇਰਾ ਅਜ਼ੀਜ਼ ਦੋਸਤ ਹੈ ਜੀ, ਪਹਿਲੇ ਟਰਮ 'ਚ ਮੋਦੀ ਹੋਰਾਂ ਨਾਲ ਅੱਛਾ ਵਰਤਿਆ, ਉਹਨਾਂ ਨੂੰ ਅੱਤਵਾਦੀ ਦੱਸਦਾ ਸੀ, ਹੁਣ ਉਹਨਾਂ ਨੂੰ ਬਿਰਿਆਨੀ ਖਵਾਉਂਦਾ ਸੱਦ ਕੇ।
ਹੂੰ।
ਕੀ ਕਰੋਗੇ ਇਹਦਾ
ਬਿਲਕੁਲ ਸਮਝ ਨਹੀਂ ਆਉਂਦੀ ਪਈ, ਉਹ ਆਪਦੇ ਹਿਸਾਬ ਨਾਲ ਹੀ ਚੱਲਦਾ, ਉਹਦਾ ਆਪਦਾ ਹੀ ਹਿਸਾਬ ਕਿਤਾਬ ਹੈ।
ਬਈ? ਉਹਦਾ ਆਪਦਾ ਹੀ ਹਿਸਾਬ ਕਿਤਾਬ ਹੈ, ਆਪਦਾ ਹੀ ਲੇਖਾ ਜੋਖਾ। ਤਾਂ ਇਹ ਤੇ ਦੁਨੀਆ, ਮੈਨੂੰ ਲੱਗਦਾ ਕਿ ਮੋਦੀ ਸਾਹਿਬ ਵੀ ਇਹੀ ਸੋਚ ਕੇ ਚੱਲ ਰਹੇ ਆ ਕਿ ਔਖੇ ਸੌਖੇ ਟਾਈਮ ਟਪਾਓ, ਟਾਈਮ ਟਪਾ ਮਿੱਤਰਾ, ਹੋਰ ਵੀ ਕੁਝ ਨਹੀਂ ਹੈਗਾ, ਟਾਈਮ ਟਪਾ ਲਾ ਜਿੰਨਾ ਕੁ ਟਪਾਇਆ ਜਾਂਦਾ ਹੈ।
ਹੂੰ। ਜੀ ਬਿਲਕੁਲ ਮਿੰਟੂ ਜੀ, ਟਾਈਮ ਤੇ ਖੈਰ ਚਲੋ ਬੜੀ ਤੇਜ਼ੀ ਨਾਲ ਟੱਪ ਰਿਹਾ ਆਪਣਾ। ਤੇ ਮੈਂਡੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਰਾਜਕੁਮਾਰ ਜੀ ਧੰਨਵਾਦ ਤੁਹਾਡਾ। ਜ਼ਿੰਮੇਵਾਰ ਕੌਣ ਹੈ ਭਾਈ, ਕੌਣ ਨਹੀਂ, ਆਪਾਂ ਇੱਥੇ ਬੈਠੇ ਨਹੀਂ ਫੈਸਲਾ ਕਰ ਸਕਦੇ, ਪਰ ਕਈ ਇੱਕ ਵਾਰੀ ਕੋਈ ਇੱਕੋ ਹੀ ਕਾਰਨ ਜ਼ਿੰਮੇਵਾਰ ਨਹੀਂ ਹੁੰਦਾ। ਆ ਗੁਰਮੀਤ ਸਿੰਘ ਜੀ, ਕੋਈ ਗੱਲ ਨਹੀਂ ਭਾਜੀ, ਕਈ ਵਾਰੀ ਹੁੰਦਾ ਕਿ ਤੁਹਾਡੀ ਗੱਲ ਸਾਨੂੰ ਸੰਪੂਰਨ ਸਮਝ ਨਹੀਂ ਆਉਂਦੀ, ਸਾਡੀ ਤੁਹਾਨੂੰ ਸਮਝ ਨਹੀਂ ਆਉਂਦੀ, ਕਈ ਵਾਰੀ ਇੱਦਾਂ ਹੋ ਜਾਂਦਾ। ਕੋਈ ਗੱਲ ਨਹੀਂ, ਛੱਡੋ, ਪੁਰਾਣੀ ਗੱਲ ਹੋ ਗਈ ਉਹ 'ਤੇ ਹੁਣ। ਹਰਿੰਦਰ ਜੀ ਕਹਿ ਰਹੇ ਨੇ ਕਿ ਸਰ ਜੀ ਪੀ ਐਮ ਡਾਕਟਰ ਮਨਮੋਹਨ ਸਿੰਘ ਜੀ ਨੂੰ ਕਮਜ਼ੋਰ ਪੀ ਐਮ ਕਹਿੰਦੇ ਸਨ, ਅੱਜ ਪੀ ਐਮ ਮੋਦੀ ਸਾਹਿਬ ਕੋਲੋਂ ਟਰੰਪ ਖਿਲਾਫ ਇੱਕ ਲਫ਼ਜ਼ ਨਹੀਂ ਬੋਲਿਆ ਜਾਂਦਾ।
ਮੈਂ ਤੁਹਾਨੂੰ ਇੱਕ ਵਾਰੀ ਕੰਪੇਅਰ ਕਰਕੇ ਦੱਸਿਆ ਸੀਗਾ ਕਿ ਗੱਲ ਪਤਾ ਕੀ ਹੁੰਦੀ ਆ, ਕੁਝ ਬੰਦੇ ਜਿਹੜੇ ਹੁੰਦੇ ਆ ਨਾ, ਉਹ ਧਾਤਾ ਧਾਤਾ ਨਹੀਂ ਕਰਦੇ, ਉਹ ਸਾਇਲੈਂਟ ਕਿਲਰ ਹੁੰਦੇ ਆ।
ਹੂੰ।
ਕੁਝ ਬੰਦੇ ਨਾ ਐ ਡੋਲੇ ਸ਼ੋਲੇ ਜ਼ਿਆਦਾ ਕਰਦੇ ਆ ਤੇ ਹੁੰਦਾ ਕੁਝ ਨਹੀਂ ਹੈ ਵਿੱਚ ਵਿਚਾਲੇ ਥੋਥੇ ਹੁੰਦੇ ਆ। ਫਰਕ ਹੁੰਦਾ ਦੋਨਾਂ ਚੀਜ਼ਾਂ 'ਚ।
ਜੀ ਜੀ ਬਿਲਕੁਲ।
ਕਈ ਸਾਇਲੈਂਟ ਕਿਲਰ ਹੁੰਦੇ ਆ, ਆਰਾਮ ਨਾਲ ਹੀ ਤੁਰੇ ਫਿਰਦੇ ਆ, ਬਸ ਜਦੋਂ ਕਰਨਾ ਤਾਂ ਕਰਤਾ।
ਹੂੰ।
ਫਿਤਰਤ ਹੁੰਦੀ ਆ ਨਾ ਹਰੇਕ ਬੰਦੇ ਦੀ ਆਪਣੀ।
ਜੀ ਜੀ।
ਮਨਮੋਹਨ ਸਿੰਘ ਫੁਕਰੀਆਂ ਨਹੀਂ ਸੀ ਮਾਰਦੇ,
ਹੂੰ।
ਉਹਨਾਂ ਦੀਆਂ ਆਪਣੀਆਂ ਮਤਲਬ ਕਿ ਧਾਰਨਾਵਾਂ ਸੀਗੀਆਂ, ਫਿਲਾਸਫੀਆਂ ਸੀਗੀਆਂ, ਉਹਨਾਂ ਦੇ ਆਪਣੇ ਐਕਸ਼ਨ ਸੀਗੇ।
ਜੀ।
ਮੈਂ ਤੁਹਾਨੂੰ ਵਾਕਿਆ ਯਾਦ ਕਰਾ ਦਿੰਦਾ, ਦੋ ਹਜ਼ਾਰ ਸੱਤ ਚ ਜਦੋਂ ਨਿਊਕਲੀਅਰ ਡੀਲ ਕੀਤੀ ਅਮਰੀਕਾ ਦੇ ਨਾਲ, ਤੇ ਸੋਨੀਆ ਗਾਂਧੀ ਦੇ ਸਾਹਮਣੇ ਸਟੈਂਡ ਲੈ ਲਿਆ ਸੀ ਕਿ ਮੈਂ ਕਰਨਾ, ਨਹੀਂ ਤੇ ਚੱਕੋ ਅਸਤੀਫਾ, ਇਹਨਾਂ ਚੋਂ ਕੋਈ ਦੇ ਕੇ ਦਿਖਾਵੇ ਅਸਤੀਫਾ।
ਹੂੰ। ਬਿਲਕੁਲ, ਮੰਗਿਆ ਨਹੀਂ ਦਿੰਦੇ ਤੇ ਕੁਛ ਦਾ ਕੁਛ ਹੋ ਜੇ।
ਨਹੀਂ, ਇਹ ਪਹਿਲਾਂ ਲਿਖ ਕੇ ਦੇ ਆਉਂਦੇ ਹਾਂ, ਚੱਕੋ ਜਦੋਂ ਮਰਜ਼ੀ ਕਰ ਲੈਣ ਪ੍ਰਵਾਨ, ਠੀਕ ਹੈ ਨਾ ਜੀ।
ਜੀ।
ਫਿਰ ਜਦੋਂ ਨਿਊਕਲੀਅਰ ਡੀਲ ਹੋ ਗਈ, ਮਨਮੋਹਨ ਸਿੰਘ ਨੇ ਜਨਰੇਟਰ ਦਾ ਇੱਕ ਹੈਂਡਲ ਵੀ ਨਹੀਂ ਖਰੀਦਿਆ ਅਮਰੀਕਾ ਤੋਂ।
ਹੂੰ। ਹੂੰ।
ਕਿਹਾ ਨਹੀਂ, ਕਿਉਂ? ਕਿਉਂਕਿ ਅਮਰੀਕਾ ਦਬਾਅ ਪਾਉਂਦਾ ਸੀ, ਸਾਡੇ ਤੋਂ ਸਾਰਾ ਕੁਝ ਲਓ, ਪਰ ਜੇ ਕੋਈ ਕੱਲ੍ਹ ਨੂੰ ਤਬਾਹੀ ਹੁੰਦੀ ਆ, ਅਸੀਂ ਦੇਣਾ ਕੱਖ ਨਹੀਂ। ਕਹਿੰਦਾ ਨਹੀਂ, ਇਦਾਂ ਤੇ ਪਿਆਰ ਹੁੰਦੇ ਨਾ।
ਹੂੰ। ਜੀ।
ਫਿਰ ਹੋਇਆ ਦੇਵਯਾਨੀ ਖੋਬੜੇਕਰ ਕੇਸ, ਸ਼ਾਇਦ ਵਿਰਲੀ ਵਾਂਝੀ ਆਡੀਅੰਸ ਨੂੰ ਪਤਾ ਹੋਏਗਾ, ਆਪਣੀ ਉੱਥੇ ਨਾ ਜਿਵੇਂ ਐਮਬੈਸਡਰ ਹੁੰਦੇ ਆ, ਉਹ ਡਿਪਟੀ ਸੀਗੀ ਉੱਥੇ ਇੰਡੀਅਨ ਕੌਂਸੂਲੇਟ ਦੇ ਵਿੱਚ।
ਹੂੰ ਹੂੰ
ਤਾਂ ਉੱਥੇ ਕੀ ਹੋਇਆ ਸੀ, ਜੋ ਆਪਣੀ ਸਫਾਰਤਖਾਨੇ ਦੀ ਉਹ ਬਹੁਤ ਵੱਡੀ ਅਧਿਕਾਰੀ ਸੀ, ਉਹਦੇ ਤੇ ਕੇਸ ਹੋ ਗਿਆ ਸੀ ਉੱਥੇ, ਨੌਕਰਾਨੀ ਨੇ ਸ਼ਾਇਦ ਕਰ ਦਿੱਤਾ ਸੀਗਾ। ਦੇਵਯਾਨੀ ਨੂੰ ਬਹੁਤ ਬੁਰੀ ਤਰ੍ਹਾਂ ਰੰਗਤਾ ਇਹਨਾਂ ਨੇ, ਬਹੁਤ ਬੁਰੀ ਤਰ੍ਹਾਂ ਫਸਾ ਦਿੱਤਾ ਕਾਨੂੰਨੀ ਤੌਰ ਤੇ।
ਹੂੰ ਜੀ
ਤਾਂ ਸਰ ਮਨਮੋਹਨ ਸਿੰਘ ਨੇ ਚੁੱਪ ਚਪੀਤੇ ਕੀ ਕੰਮ ਕੀਤਾ ਕਿ ਇੱਥੇ ਜਿਹੜੀ ਇਹਨਾਂ ਦੀ ਸਫਾਰਤਖਾਨੇ ਦੀ ਸਿਕਿਉਰਿਟੀ ਸੀ ਉਹ ਸਾਰੀ ਵਾਪਸ ਕਰਤੀ ਅਮਰੀਕਾ ਨੇ।
ਹੂੰ
ਟਿੱਟ ਫੋਰ ਟੈਟ, ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂੰਗੀ ਜਿਗਰੀਆ ਯਾਰਾ, ਆ ਚੱਕ।
ਠੀਕ ਹੈ, ਠੀਕ ਹੈ, ਬਿਲਕੁਲ ਰੌਲਾ ਪਾਉਣ ਦੀ ਲੋੜ ਨਹੀਂ।
ਦੇਵਯਾਨੀ ਦਾ ਕੇਸ ਵਾਪਸ ਲੈਣਾ ਪਿਆ ਸੀ। ਆ ਤੁਹਾਡੇ ਸਾਹਮਣੇ ਆ ਪ੍ਰਤੱਖ ਤੌਰ ਤੇ, ਗੂਗਲ ਕਰ ਲਿਓ।
ਕਿਆ ਬਾਤ। ਹੂੰ
ਕਹਿਣ ਤੇ ਕਰਨ 'ਚ ਬੜੀ ਇਹ ਤੇ ਬੇੜਾ ਗਰਕ ਬਾਅਦ ਦੇ ਵਿੱਚ ਆਪਣਿਆਂ ਨੇ ਕੀਤਾ ਨਾ, ਆਪਣਿਆਂ ਤੇ ਮੈਂ ਤੁਹਾਨੂੰ ਦੱਸੀ ਜਾਂਦਾ।
ਫਰਕ ਹੁੰਦਾ ਹੈ ਬਿਲਕੁਲ।
ਆ ਜਿਹੜੇ ਇਨਕਲਾਬੀ ਆ, ਇਹ ਇਹਨਾਂ ਨੇ ਕੀ ਕੀਤਾ ਆਪਣੇ ਆ ਪੰਜਾਬ ਵਾਲੇ ਇਹਨਾਂ ਦੇ ਮਗਰ ਲੱਗੇ ਫਿਰਦੇ ਨੇ।
ਹੂੰ
ਚਲੋ ਆਪਣੇ ਵਿਅਕਤੀਗਤ ਫੈਸਲੇ ਆ, ਪਰ ਜੇ ਤੁਸੀਂ ਇੱਕ ਪਾਸੇ ਮਨਮੋਹਨ ਸਿੰਘ ਨੂੰ ਮੰਨੋ ਕਿ ਉਹ ਪ੍ਰਾਈਡ ਹੈ ਪੰਜਾਬੀਅਤ ਦਾ, ਤੇ ਦੂਜੇ ਪਾਸੇ ਇਹਨਾਂ ਦੇ ਇਨਕਲਾਬੀ ਨਾਰੇ ਲਾਓ, ਇਹ ਦੋਨੇ ਬਹੁਤ ਕੰਟਰਾਡਿਕਟ ਹੋ ਜਾਂਦੇ ਆ।
ਹੂੰ
ਇਹਨਾਂ ਨੇ ਰੋਲ ਕੇ ਰੱਖਤਾ ਹੈ।
ਜੀ ਬਿਲਕੁਲ। ਹੂੰ
ਪ੍ਰਸ਼ਾਂਤ ਭੂਸ਼ਣ ਨੇ ਪਿੱਛੇ ਜੇ ਅਫਸੋਸ ਜ਼ਾਹਰ ਕੀਤਾ ਹੈ ਕਿ ਮੈਨੂੰ ਬਈ ਮਾਫ ਕਰ ਦਿਓ, ਅਸੀਂ ਮਨਮੋਹਨ ਸਿੰਘ ਵਰਗੀ ਸ਼ਖਸੀਅਤ ਨੂੰ ਬੜਾ ਜ਼ਲੀਲ ਕੀਤਾ ਹੈ।
ਹਾਂ ਬਿਲਕੁਲ ਪਤਾ ਨਹੀਂ। ਜੀ।
ਕਿਉਂ? ਕਿਉਂਕਿ ਇਹਨਾਂ ਨੇ ਵੇਖਿਆ ਅਮਰੀਕਾ ਨੇ ਬਾਜੀ ਪਲਟਾਈ ਹੈ ਸਰ ਉਸ ਮਾਮਲੇ 'ਚ। ਵਿਵੇਕਾਨੰਦ ਫਾਊਂਡੇਸ਼ਨ ਉਹ ਐਕਟਿਵ ਹੁੰਦੀ ਆ, ਅਰਵਿੰਦ ਕੇਜਰੀਵਾਲ ਜਾਂਦੇ ਆ ਰਾਲੇਗਨ ਸਿੱਧੀ ਚੋਂ, ਇੱਕ ਇਹੋ ਜਿਹਾ ਬੰਦਾ ਲੱਭਦੇ ਸੀ ਕਿ ਮੇਰੇ ਤੇ ਇੰਨਾ ਭਰੋਸਾ ਨਹੀਂ ਕਿਸੇ ਨੇ ਕਰਨਾ, ਉਹ ਬੁੱਢਾ ਲੱਭ ਲਿਆਂਦਾ, ਉਹ ਆ ਕੇ ਤੇ ਉੱਥੇ ਪੈ ਜਾਂਦਾ ਸੀ ਪਥੱਲਾ ਮਾਰ ਕੇ।
ਹੂੰ ਜੀ
ਤੇ ਚਲੋ ਉਹ ਤੋਂ ਬਾਅਦ ਆ ਵੇਖੋ ਅਗਲਾ ਐਪੀਸੋਡ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ, ਇਹ ਗੇਮ ਲੱਗੀ ਹੈ ਸਰ, ਗੇਮ ਲੱਗੀ ਆ।
ਬਿਲਕੁਲ, ਉਹਦਾ ਨਾਮੋ ਨਿਸ਼ਾਨ ਨਹੀਂ ਬਾਕੀ। ਹੂੰ
ਕੁਝ ਲੋਕ ਸਵਾਲ ਕਰਦੇ ਕਿ ਮੋਦੀ ਸਾਹਿਬ ਚੁੱਪ ਕਿਉਂ ਨੇ? ਕਿਉਂਕਿ ਉਹਨਾਂ ਨੇ ਮਨਮੋਹਨ ਸਿੰਘ ਦਾ ਹਸ਼ਰ ਦੇਖਿਆ ਤੇ ਉਹ ਹਸ਼ਰ ਦੇ ਵਿੱਚ ਉਹ ਇਕੱਲੇ ਗਵਾਹ ਹੀ ਨਹੀਂ, ਹੋਰ ਵੀ ਬਹੁਤ ਕੁਝ ਸਨ। ਕਿਉਂਕਿ ਵਿਵੇਕਾਨੰਦ ਫਾਊਂਡੇਸ਼ਨ ਜਿਹੜੇ ਲੋਕ ਚਲਾਉਂਦੇ ਸਨ, ਜਿਨ੍ਹਾਂ ਨੇ ਉੱਥੇ ਖਾਣੇ ਦਾਣੇ ਦਾ ਸਾਰਾ ਪ੍ਰਬੰਧ ਕੀਤਾ, ਤਾਂ ਸਰ ਵਿਵੇਕਾਨੰਦ ਫਾਊਂਡੇਸ਼ਨ ਵਾਲੇ ਅੱਜ ਮੋਦੀ ਟੀਮ ਦਾ ਹਿੱਸਾ ਹੈ।
ਹੂੰ ਜੀ
ਜਿਹੜੀਆਂ ਕੈਗ ਦੀਆਂ ਰਿਪੋਰਟਾਂ ਆਉਂਦੀਆਂ ਰਹੀਆਂ, ਵਿਨੋਦ ਰਾਏ ਵਰਗਿਆਂ ਨੂੰ ਮੁੜ ਕੇ ਪੁਰਸਕ੍ਰਿਤ ਕੀਤਾ ਇਹਨਾਂ ਨੇ।
ਹੂੰ ਹੂੰ ਜੀ।
ਟੂ ਜੀ ਘੁਟਾਲੇ ਦਾ ਕੀ ਬਣਿਆ? ਮਨਮੋਹਨ ਸਿੰਘ ਇੱਕ ਐਸਾ ਪ੍ਰਾਈਮ ਮਿਨਿਸਟਰ ਸੀ ਜਿਹਨੇ ਚੁੱਕ ਕੇ ਆਪਦੇ ਮੰਤਰੀ ਵੀ ਅੰਦਰ ਮਾਰਤੇ ਸੀ, ਪਰ ਕਾਮਨਵੈਲਥ ਗੇਮਸ ਟੂ ਜੀ ਘੁਟਾਲਾ ਜਿਹਨਾਂ ਦੇ ਆਧਾਰ ਤੇ ਅਰਵਿੰਦ ਕੇਜਰੀਵਾਲ ਹੋਰਾਂ ਦਾ ਸਿਆਸੀ ਜਨਮ ਹੋਇਆ, ਉਹ ਡਿੱਗ ਪਏ ਕੋਰਟਾਂ 'ਚ।
ਹੂੰ।